ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਚੋਹਲਾ ਸਾਹਿਬ ਤੋਂ ਬਿਲਕੁਲ ਨਜ਼ਦੀਕੀ ਆ ਇਸ ਪਿੰਡ ਦੀ। ਪੱਖੂਪੁਰਾ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਚੰਬਾ ਪਿੰਡ ਬਿਲਕੁਲ ਲਾਗੇ ਆ। ਘੜਕਾ ਚੰਬੇ ਦੇ ਨਾਲ ਨਾਲ ਵੀ ਕਾਫੀ ਵੀਰ ਜਾਣਦੇ ਆ ਇਸ ਪਿੰਡ ਨੂੰ। ਵੀਰ ਅਮਰਤ ਕੋਲੇ ਆਏ ਆ ਦੋਸਤੋ, ਕਾਫੀ ਵੀਡੀਓ ਆਪਾਂ ਇਸ ਘਰੋਂ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਥੋੜੇ ਥੋੜੇ ਦਿਨਾਂ ਬਾਅਦ ਆਪਾਂ ਅਪਡੇਟ ਦੇ ਦੇ ਦਿੰਦੇ ਆ ਤੁਹਾਨੂੰ। ਕੋਈ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਬਾਅਦ ਜਿਹੜੀ ਅਪਡੇਟ ਆ ਉਹ ਮਿਲ ਜਾਂਦੀ ਆ ਨਵੇਂ ਪਸ਼ੂਆਂ ਦੀ। ਅੱਜ ਇਸ ਕਵਰੇਜ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ ਦੋਸਤੋ। ਇੱਕ ਤਾਂ ਤੋਕੜ ਗੱਬਣ ਮੱਝ ਕਾਫੀ ਵੀਰ ਪਸੰਦ ਕਰਦੇ ਆ, ਵਿੱਚ ਵਿਚਾਲਾ ਜਿਹਾ ਵੀ ਤੋਕੜ ਤੇ ਗੱਬਣ ਵੀ ਅੱਗੇ ਕੁਝ ਮਹੀਨਿਆਂ ਦੀ ਆਪਾਂ ਨੂੰ ਚੀਜ਼ ਮਿਲ ਜੇ, ਉਹ ਮੱਝ ਦਿਖਾ ਦਾਂਗੇ। ਇੱਕ ਸੱਜਰ ਸੂਈ ਮੈਂ ਤੁਹਾਨੂੰ ਦਿਖਾਵਾਂਗਾ ਦੋਸਤੋ ਪਹਿਲੇ ਨੰਬਰ ਤੇ, ਇੱਕ ਵੈੜ ਗੱਬਣ ਆ, ਇੱਕ ਸੂਈ ਸਵਾਈ ਵੈੜ ਤੇ ਇੱਕ ਤੋਕੜ ਜਿਹੜੀ ਵੈੜ ਦਿਖਾਵਾਂਗੇ। ਨਸਲ ਜਾਤ ਪੂਰੀ ਆ ਵੈੜ ਦੀ, ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਅੱਗੇ ਬੇਸ਼ੱਕ ਕੋਈ ਵੀਰ ਵਾਧੇ ਬੰਦੀ ਆ, ਨਵਾਂ ਪਸ਼ੂ ਆ, ਲਵੀ ਜੀ ਵੈੜ ਆ। ਵੈਸੇ ਪਹਿਲਾ ਸੂਆ ਪੁੱਛਾਂਗੇ ਵੀਰ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ। ਹੁਣ ਤੋਕੜ ਆ, ਅੱਗੇ ਗੱਬਣ AI ਹੋਈ ਆ ਜੇ ਨਹੀਂ ਹੋਈ ਉਹ ਵੀ ਆਪਾਂ ਪੂਰੀ ਡਿਟੇਲ ਲੈ ਲਾਂਗੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, 3 ਫਰਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦੇ ਦੋਸਤੋ 10:30 ਵਜੇ ਦਾ ਸਮਾਂ ਹੈ। ਜਿੰਨਾ ਵੀ ਹੋ ਸਕਿਆ ਦੋਸਤੋ, ਜਿਹੜੇ ਪਸ਼ੂ ਦੁੱਧ ਤੇ ਚੱਲਣ ਡਏ ਆ ਇਹਨਾਂ ਦੀ ਚਵਾਈ ਆ, ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ ਵੀਡੀਓ ਦੇ ਵਿੱਚ। ਸੌਦਾ ਕਰਨ ਕੋਈ ਵੀਰ ਆ ਰਿਹਾ, ਜਿਹੜੇ ਵੀਰ ਨੇ ਪੈਸੇ ਖਰਚ ਕਰਨੇ, ਆਪਦੀ ਤਸੱਲੀ ਤੁਸੀਂ ਵੀ ਘਰ ਆਣ ਕੇ ਕਰੋ, ਦੋ ਡੰਗ ਚੋਲੋ ਚਾਹੇ ਚਾਰ ਟਾਈਮ ਚੋਲੋ। ਸੋ ਇਹ ਦੋਸਤੋ ਪਹਿਲ ਦੇ ਆਧਾਰ ਤੇ ਆਪਦੀ ਤਸੱਲੀ ਕਰ ਲਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਅਮਰਤ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਵੀਰੇ?
ਬਹੁਤ ਵਧੀਆ ਭਰਾ ਜੀ।
ਚੰਗੇ।
ਹਾਂਜੀ ਹਾਂਜੀ।
ਅੱਛਾ ਅਮਰਤ ਭਾਈ, ਵਧੀਆ ਚੱਲੀ ਜਾਂਦੇ ਕੰਮ ਕਾਰ?
ਪੂਰਾ ਵਧੀਆ ਵੀਰ ਜੀ, ਮਹਾਰਾਜ ਦੀ ਕਿਰਪਾ।
ਠੀਕ ਹੈ ਜੀ।
ਹਾਂ, ਵੀਡੀਓ ਪਾਉਂਦੇ ਆ ਸਾਰਾ ਆਪਣਾ 5-7 ਮਿੰਟਾਂ 'ਚ ਮਾਲ ਸੇਲ ਹੋ ਜਾਂਦਾ। ਤੈਨੂੰ ਪਤਾ ਤੀਜੇ ਚੌਥੇ ਦਿਨ ਵੀਡੀਓ ਪਾਉਂਦੇ ਰਹੀਦਾ, ਮਾਲ ਲੱਭਦਿਆਂ ਟਾਈਮ ਲੱਗ ਹੀ ਜਾਂਦਾ।
ਲੱਗ ਜਾਂਦਾ, ਲੱਗ ਜਾਂਦਾ। ਕੋਈ 2-4 ਦਿਨ ਭਾਲ ਭੂਲ ਕਰਦੇ ਸਮਾਂ ਲੱਗ ਜਾਂਦਾ।
ਹਾਂਜੀ ਹਾਂਜੀ। ਨਾਲੇ ਵੀਰੇ ਚਵਾਈ ਚੂਈ ਕੀਤੀ ਹੁੰਦੀ, ਤਸੱਲੀ ਕੀਤੀ ਹੋਵੇ ਤੇ ਫੇਰ ਹੀ ਅਗਲੇ ਨੂੰ ਗਾਹ ਤੋਂ ਗਾਹ ਵੀ ਆਨਲਾਈਨ ਡੰਗਰ ਭੇਜੀਦਾ।
ਹਾਂ, ਵੈਸੇ ਜਿਹੜਾ ਉਹ 2-3 ਕੁ ਦਿਨ ਦਾ ਵਿੱਚ ਸਮਾਂ ਗੈਪ ਹੁੰਦਾ, ਉਹ ਬਸ ਇੰਨਾ ਕੁ ਹੁੰਦਾ ਵੀ ਜਿਹੜੇ ਪਸ਼ੂ ਆਏ ਉਹਨਾਂ ਦੀ ਤਸੱਲੀ 2-3 ਕੋਈ ਚਾਰ ਡੰਗ ਹੋ ਜੇ।
ਹਾਂ ਹਾਂ ਹਾਂ। ਹਾਂਜੀ ਹਾਂਜੀ ਵੀਰ ਜੀ।
ਬਿਲਕੁਲ
ਲਾਮੇ ਵਾਲਾ ਕੰਮ, ਕਿਉਂਕਿ ਫੜ ਫੜ ਆਪਾਂ ਤੇ ਭਣਾ ਘੰਟੇ 'ਚ ਲਿਆ ਕੇ ਮਾਲ ਲੱਭ ਕੇ ਤੇ ਪਾਈ ਜਾਈਏ, ਫਿਰ ਲਾਮਾ ਤੁਰਿਆ ਉਹ ਡੰਗਰ ਜਾਣਾ।
ਬਿਲਕੁਲ ਜੀ, ਬਿਲਕੁਲ।
ਹਾਂ, ਚੱਕਰ ਹੁੰਦਾ ਬਾਈ ਸਰ।
ਬਾਕੀ ਵੈਸੇ ਨਰਖ ਪਰਖ ਆਪ ਨੂੰ ਵੀ ਕਰਨੀ ਪੈਂਦੀ ਹੈ ਵੀ ਕਿਹੜਾ ਲੈ ਕੇ ਅੱਗੇ ਸੱਜਣਾ ਦੇ ਪੇਸ਼ ਕਰਨ ਵਾਲਾ ਹੈਗਾ ਜਾਂ ਨਹੀਂ ਹੈਗਾ।
ਸਹੀ ਹੈ, ਸਹੀ ਹੈ। ਹਾਂਜੀ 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 ਹਾਂਜੀ।
ਅੱਛਾ ਅਮਰਤ, ਅੱਜ ਪੰਜ ਪਸ਼ੂ ਆ ਟੋਟਲ, ਤਿੰਨ ਵਹਿੜਾਂ ਦੋ ਮੱਝਾਂ, ਜਿਨ੍ਹਾਂ 'ਚ ਸੂਈਆਂ ਸਵਾਈਆਂ ਤੇ ਇੱਕ ਆਪਣੇ ਕੋਲ ਮੱਝ ਆ, ਬਾਕੀ ਤੋਕੜ ਗੱਭਣ ਵੀ ਹੈਗੇ ਨਗ ਅੱਜ, ਤੇ ਤੋਕੜ ਇੱਕ ਵਹਿੜ ਤੇ ਬਾਕੀ ਸੱਜਣਾ ਵਹਿੜਾਂ ਵੀ ਹੈਗੀਆਂ ਨੇ।
ਹਾਂਜੀ ਵੀਰੇ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਵੀਰੇ, ਇੱਕ ਗੱਭਣ ਵੱਛੀ ਹੈ।
ਚਲੋ ਆਓ ਸ਼ੁਰੂਆਤ ਕਰਦੇ ਆ।
ਹਾਂਜੀ ਹਾਂਜੀ।
ਕਿਹੜੇ ਪਾਸਿਓਂ ਲੱਗਦੇ ਆ? ਮੱਝ ਤੋਂ ਕਰ ਦਈਏ ਸ਼ੁਰੂਆਤ।
ਹਾਂ, ਮੱਝ ਤੋਂ ਕਰ ਲੈਂਦੇ।
ਲਓ ਦੋਸਤੋ, ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ, ਮੱਝ ਤੁਹਾਨੂੰ ਦਿਖਾ ਦਿੰਦੇ ਆ। ਅਮਰਤ, ਇੱਕ ਤਾਂ ਵੀਰ ਸੂਆ ਦੱਸ ਦੇ, ਇੱਕ ਦਿਨ ਦੱਸ ਦੇ ਕਿੰਨੇ ਕੁ ਹੋ ਗਏ ਆ।
ਵੀਰੇ ਤੀਜਾ ਸੂਆ ਆਂਦੇ, ਤੁਸੀਂ ਚੌਥਾ ਮੰਨ ਕੇ ਕੋਈ ਸੌਦਾ ਕਰੇ।
ਠੀਕ ਹੈ ਜੀ।
ਅੱਜ ਇਹਨੂੰ ਹੋ ਹੀ ਚੱਲੇ ਵੀਰੇ 12-13 ਦਿਨ ਸੂਈ ਨੂੰ, 15 ਮੰਨ ਕੇ ਲੈ ਲੈ ਕੋਈ। ਦੰਦ ਉੱਗੇ ਵੱਛੀ ਦੇ ਆ ਕਟੇ ਦੇ।
ਕੱਟੀ ਦੇ, ਕੱਟੀ ਹੈ ਨਾ ਮਗਰ?
ਕੱਟੀ ਦੇ, ਕੱਟੀ ਕੱਟੀ ਵੀਰੇ।
ਲਓ ਜੀ, ਮਗਰ ਜੈਡ ਬਲੈਕ ਹੀ ਕੱਟੀ ਹੈ ਦੋਸਤੋ, ਬਿਲਕੁਲ ਪੂਰੀ ਮਗਰ ਬਲੈਕ ਰੰਗ ਦੇ ਵਿੱਚ, ਕੁਝ ਕੁ ਪੂਛ ਤੇ ਮਗਰ ਵਾਲ ਵਾਈਟ ਆ, ਕੱਟੀ ਮਗਰ ਆ।
ਹਾਂਜੀ ਹਾਂਜੀ।
ਤੇ 12 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, 12 13 ਦਿਨ 15 ਮੰਨ ਕੇ ਕੋਈ ਚੱਲੇ ਸੌਦਾ ਕਰੇ ਵੀਰੇ।
ਲਓ, ਤੇ ਦੁੱਧ ਹੁਣ ਕਿੰਨਾ ਹੋਊਗਾ ਤਕਰੀਬਨ?
ਵੀਰੇ 9 ਕਿਲੋ, 9 ਕਿਲੋ।
ਹਾਂਜੀ, 9 ਕਿਲੋ।
ਹਾਂਜੀ ਹਾਂਜੀ
9 ਕਿਲੋ ਦੋਸਤੋ ਦੁੱਧ ਆ। ਮੱਝ ਵੱਡੀ ਆ, ਕੱਦ ਕੁੱਦ ਚੰਗਾ। ਸਿੰਗ ਸੁੰਗ ਤੁਸੀਂ ਇੱਕ ਵਾਰੀ ਵੇਖ ਲਓ, ਕਿਉਂਕਿ ਸਾਈ ਬਿਆਨਾ ਕਰਨ ਤੋਂ ਪਹਿਲਾਂ ਬਹੁਤੇ ਵੀਰ ਫਿਰ ਇੱਥੇ ਆਣ ਕੇ ਆਂਦੇ ਆ ਵੀ ਸਿੰਗ ਖੁੱਲੇ ਆ।
ਹਾਂਜੀ ਹਾਂਜੀ।
ਖੁੱਲੇ ਸਿੰਗ ਆ ਦੋਸਤੋ, ਸਾਈਡਾਂ ਨੂੰ ਖੁੱਲੇ ਆ। ਤੇ ਬਾਕੀ ਦੁੱਧ 8 9 8 9 ਤੇ ਹੁਣ ਚੱਲਦੀ ਪਈ ਆ।
ਸਿੰਘ ਜੋ ਕੋ ਵੀਡੀਓ 'ਚ ਸਭ ਕੁਝ ਦਿਖੰਦਿਆ ਵੀਰੇ, ਮੁੜ ਕੇ ਸਿੰਘ ਵੱਡੇ ਆ ਇਹ ਛੋਟੇ ਆ, ਉਹ ਕੰਮ ਜਿਹੜਾ ਨਾ
ਹਾਂ, ਸੋ ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ।
ਚੋਣ ਫਿਰ ਬਹੁਤ ਸਪੈਸ਼ਲ। ਮੈਂ ਆਪਾਂ ਚਵਾਈ ਵਿਖਾ ਦਾਂਗੇ ਧਾਰਾ ਮਾਰ ਕੇ।
ਹਾਂ, ਲਓ ਜੀ, ਕਰੋ ਚੈੱਕ। ਤੇ ਮਗਰ ਕੱਟੀ ਆ ਦੋਸਤੋ, ਮਗਰ ਕੱਟੀ ਆ। ਬਾਕੀ ਅਡਰ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਦੇਖੋ, ਠੀਕ ਆ ਜੀ। ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਹਾਈਟ ਚੰਗੀ ਆ, ਕੱਦ ਚੰਗਾ ਦੋਸਤੋ। ਬਾਕੀ 9 ਕੁ ਲੀਟਰ ਤੇ ਹੁਣ ਜਿਹੜੀ ਆ 9 ਕੁ ਕਿਲੋ ਤੇ ਚੱਲ ਰਹੀ ਆ, ਠੀਕ ਆ।
ਹਾਂਜੀ ਹਾਂਜੀ।
ਸੋ ਬਾਕੀ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਵੀ ਕਰਾਈ ਜਾਂਦੇ ਪਏ ਆ ਨਾਲ ਦੀ ਨਾਲ। ਸੋ ਉਹਨਾਂ ਵੀਰਾਂ ਲਈ ਆ ਵੀ ਜਿਹੜਾ ਕਿ ਦੂਰੋਂ ਨੇੜਿਓਂ ਨਹੀਂ ਆ ਸਕਦਾਗਾ, ਫਿਲਹਾਲ ਆਪਾਂ ਹਰ ਵਾਰੀ ਕਹਿੰਦੇ ਆ ਪਹਿਲ ਦੇ ਆਧਾਰ ਤੇ ਆਪਦਾ ਸੌਦਾ ਕਰਕੇ ਜਿਹੜਾ ਦੋਸਤੋ ਤੁਸੀਂ ਇੱਥੇ ਜ਼ਰੂਰ ਪਹੁੰਚਿਆ ਕਰੋ, ਠੀਕ ਆ। ਅੱਛਾ ਅੰਮ੍ਰਿਤ, ਬਾਕੀ ਜਵਾਬ ਸਮਾਦ ਚੰਗੀ ਆ?
ਵੀਰੇ ਇੱਕ ਨੰਬਰ ਹੋਊਗੀ, ਦੋ ਟਾਈਮ ਬਣਾ ਤਿੰਨ ਟਾਈਮ ਆਪਣੇ ਘਰੇ ਤਸੱਲੀ ਕਰੇ, ਜਿਹੜੀ ਆਨਲਾਈਨ ਉਹਦੀ ਫੁੱਲ ਗਰੰਟੀ ਹੋਊ।
ਓਕੇ ਜੀ, ਓਕੇ।
ਹਾਂਜੀ।
ਲੈ ਵੀ ਠੀਕ ਆ। ਤੇ ਕੀ ਕਰਦੇ ਆ, ਮੰਗ ਕੀ ਇਹਦੀ ਰਹੂਗੀ?
ਮੁੱਲ ਵੀਰੇ 70,000, ਦੋ ਘੱਟ 70 ਦੀ ਦੇ ਦਈਏ।
68 ਦੀ?
ਹਾਂ, ਉਹ ਚੋਂ ਕਰਦਾ ਮਾਨਤਾਨ।
68,000 ਦੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 68,000 ਦੀ ਤੁਹਾਨੂੰ ਇਹ ਮੱਝ ਮਿਲ ਜੂਗੀ। ਮਗਰ ਕੱਟੀ ਆ, ਚਵਾ ਤੁਸੀਂ ਨਾਲ ਦੀ ਨਾਲ ਵੇਖ ਹੀ ਰਹੇ ਹੋ, ਠੀਕ ਆ। ਹਰ ਇੱਕ ਪਸ਼ੂ ਦਾ ਜਿਹੜਾ ਵੀ ਆਪਾਂ ਕਰਵਾ ਕੇ ਚਵਾਈ ਨਾਲ ਲਾਈ ਹੋਈ ਆ।
ਹਾਂਜੀ।
ਅੱਗੇ ਆ ਗਈ ਤੋਕੜ ਗੱਬਣ,
ਇਹ ਵੀਰੇ 3 ਮਹੀਨੇ ਦੀ ਪੂਰੀ ਚੈੱਕ ਪਾਸ ਆ।
3 ਮਹੀਨੇ ਚੈੱਕ ਪਾਸ
ਹਾਂ ਹਾਂ, ਇੱਕ ਦਿਨ ਵੀ ਨਾ ਘੱਟ ਹੋਊ, ਡਾਕਟਰ ਲਿਆ ਕੇ ਚੈੱਕ ਕਰਾ ਲੇ ਕੋਈ ਆਪਦੇ।
ਆ। ਦੁੱਧ ਕਿੰਨ ਦੋਵੇਂ ਡੰਗਾਂ ਦਾ ਕਿੰਨਾ?
ਵੀਰੇ ਦੁੱਧ ਦੇ ਥੱਲੇ ਹੋਊਗਾ, ਵਿਖਾਵਾ ਤੇ ਕਰੀ ਜਾਂਦੀ 9 ਕਿਲੋ ਦਾ, 8 ਕਿਲੋ ਹੋਊ ਪੱਕਾ।
8 ਕਿਲੋ ਪੱਕਾ ਹੀ ਹੋਊਗਾ ਨਾ?
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰੇ।
ਹਾਂ,
ਆਪਣੇ ਤੋਂ ਮੈਂ ਟੀਕਾ ਲਿਆ ਚਵਾਇਆ ਬਾਲਟੀ ਜਾਂ ਉੱਥੇ ਪਹਾੜੇ ਤੇ ਮਿਲਦੀ।
ਅੱਛਾ, ਉੱਥੇ ਪਹਾੜੇ ਤੇ ਚੋਇਆ ਸੀ।
ਹਾਂਜੀ ਹਾਂਜੀ।
ਆਪਣੇ ਕੋਲੇ ਕਈ ਤੋਕੜ ਗੱਬਣ ਪਸ਼ੂ ਜਾਂ ਤੋਕੜ ਪਸ਼ੂਆਂ ਦਾ ਹੁੰਦਾ ਵੀ ਇੱਕ ਡੰਗ ਆ ਕੇ ਲਵਾ ਵੀ ਸਕਦੇ।
ਹਾਂ ਵੀਰੇ ਘਰ ਬੰਦ। ਹਾਂ ਹਾਂ, ਉਦਾਂ ਚੋਣ ਚੂਣ ਬਹੁਤ ਚੰਗੀ ਹੈ, ਬਾਲਟੀ ਚਵਾਈ ਦੀ ਐਵੇਂ ਆਖਣ।
ਅੱਛਾ, ਸੂਵੇ ਅੱਗੇ ਕਿੰਨੇ ਲਈ ਗੱਬਣ ਹੋ ਗਈ ਹੈ?
ਵੀਰੇ ਤੀਜੇ ਲਈ ਮੰਨੇ ਕੋਈ ਦੂਜਾ ਸੂਈ ਆ।
ਦੂਜਾ ਸੂਈ ਆ, ਤੀਜੇ ਲਈ ਗੱਬਣ।
ਹਾਂ ਵੀਰੇ, ਤੈਨੂੰ ਪਤਾ ਸੱਜਰ ਨੇ 13 14 ਕਿਲੋ ਦੁੱਧ ਚਵਾਇਆ ਹੋਊਗਾ ਤੇ ਫੇਰ ਹੀ ਦੇਣ ਦੀ 8 ਕਿਲੋ।
ਹੁਣ ਗੱਬਣ ਚੈੱਕ ਪਾਸ ਕਿੰਨੇ ਮਹੀਨੇ ਦੀ?
ਪੂਰੇ ਤਿੰਨਾਂ ਦੀ ਪੂਰੀ ਚੈੱਕ ਆਪਦਾ ਡਾਕਟਰ ਬਣਾ ਕੋਈ ਵੀ ਲੈ ਕੇ ਆ ਜੇ ਆਪਦੀ, ਜੇ ਆਪਣੀ ਫੁੱਲ ਗਰੰਟੀ ਹੋਊਗੀ, ਇੱਕ ਦਿਨ ਵੀ ਘੱਟ ਹੋਵੇ ਤਿੰਨਾਂ ਚੋਂ।
ਅੱਛਾ, ਠੀਕ ਹੈ ਜੀ। ਲਓ ਦੋਸਤੋ, 8 ਕਿਲੋ ਦੁੱਧ 3 ਮਹੀਨੇ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ। ਅੱਜ ਦੋਸਤੋ ਤਰੀਕ ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀਗਾ ਵੀ ਅੱਜ 3 ਫਰਵਰੀ ਆ। ਅੱਜ ਚੈੱਕ ਕਰਾਈ ਆ, 3 ਮਹੀਨੇ ਦੀ ਪੂਰੀ ਗੱਬਣ ਚੈੱਕ ਪਾਸ ਆ। ਅੱਗੋਂ ਕਿਸੇ ਵੀਰ ਨੇ ਆਪਦਾ ਸਾਈ ਬਿਆਨਾ ਕਰਕੇ ਫਿਰ ਵੀ ਕੋਈ ਸ਼ੰਕਾ ਕੱਢਣਾ ਚਾਹੁੰਦਾ ਕੋਈ ਵੀਰ, ਆਪਦੀ ਤੁਸੀਂ ਸਾਈ ਬਿਆਨਾ ਕਰਕੇ ਆਪ ਹੀ ਤਸੱਲੀ ਕਰਵਾ ਸਕਦੇ ਜੀ।
ਹਾਂਜੀ
8 ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ। ਅੱਗੇ ਤੀਜੇ ਸੂਬੇ ਲਈ ਗੱਬਣ।
ਠੀਕ ਆ। ਸੋ ਕੱਦ ਵੀ ਸੋਹਣਾ, ਬਾਕੀ ਹੈ ਵੀ ਨਵੀਆਂ ਦੇ ਵਿੱਚ ਆਉਂਦੀ ਆ ਦੋਸਤੋ, ਕੋਈ ਬਾਹਲੇ ਵੱਡੇ ਸੂਬੇ ਨਹੀਂ, ਤੀਜੇ ਸੂਬੇ ਅੱਗੇ ਗੱਭਣ ਆ, ਦੂਜੇ ਸੂਬੇ 'ਚ ਹੁਣ ਚੱਲ ਰਹੀ ਆ।
ਅੱਖਾਂ ਬਿੱਲੀਆਂ ਆ ਗਈਆਂ, ਨੀਲੀ ਚ ਆ ਜਾਂਦੀ।
ਠੀਕ ਆ, ਤੇ ਕ੍ਰੋਸ 'ਚ ਆ ਜਾਂਦੀ ਆ ਦੋਸਤੋ, ਕ੍ਰੋਸ ਵਿੱਚ ਕੋਈ ਵੀਰ ਮੰਨ ਸਕਦਾ, ਬੱਚੇ ਕੋਈ ਵੀਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨੀਲੀ ਰਾਵੀ ਵੀ ਅੱਗੇ ਟੀਕੇ ਭਰਵਾ ਸਕਦੇ ਜੇ। ਠੀਕ ਆ, ਤੇ ਬਾਕੀ ਥਣ ਚੱਡੇ ਦੀ ਸਾਫ ਸੁਥਰੀ ਆ, ਕੋਈ ਵਾਲ ਵਿੰਗ ਨਹੀਂ ਹੈਗਾ ਕਰਮ ਵਾਲੀ ਦੇ ਵਿੱਚ, ਕੋਈ ਬਾਈ ਨੱਕਾ ਨਹੀਂ ਭੰਨਦੀ ਕਿ ਇੱਕ ਸਾਰ ਲੇਵਾ ਆ। ਸੱਜੇ ਖੱਬਿਓਂ ਸਾਰੇ ਪਾਸਿਓਂ ਥਣ ਚੱਡਾ ਇੱਕ ਵਾਰੀ ਜ਼ਰੂਰ ਦੇਖ ਲਓ। ਆ ਲਓ ਜੀ, ਆ ਲਓ ਜੀ। ਸੋ ਥਣ ਥੂਣ ਪੂਰਾ ਤਸੱਲੀ ਨਾਲ ਦੇਖ ਲਓ।
ਚੰਗੀ ਆ ਜਿੰਨੀ ਵੀ ਕਰਮ ਵਾਲੀ।
ਠੀਕ ਆ ਜੀ। ਤੇ ਅਮਰਤ ਵੀਰੇ ਕਿੰਨੇ ਕੁ ਦੀ ਦੇ ਦਈਏ ਅੱਜ ਆਪਾਂ ਇਹ?
ਵੀਰੇ ਜੇ ਤੇ ਮੈਂ ਤੈਨੂੰ ਪਤਾ ਤਿਆਰ ਹੁੰਦੀ ਫਿਰ ਤੇ ਮੈਂ 90,000 ਦੀ, ਜਿਹੜੇ ਹਿਸਾਬ ਨਾਲ ਦੁੱਧ ਦੇਂਦੀ ਹੁਣ 8 ਕਿਲੋ ਦੁੱਧ ਆ, ਫਿਰ ਵੀ ਗੱਭਣ 3 ਮਹੀਨਿਆਂ ਦੀ, ਦੁੱਧ ਨੇ ਲਾਏ ਦਾ ਹੀ ਦੇਣਾ ਕਰਮ ਵਾਲੀ ਨੇ, ਫੇਰ ਰੁਪਈਏ ਚੰਗੇ ਵਟਾਏ ਨੇ।
ਹਾਂ ਹਾਂਜੀ ਹਾਂਜੀ ਆ
ਮੁੱਲ ਇਹਦਾ 65 ਕਰੀ ਜਾਈਏ, 60 ਕਰ ਲਈਏ, 2 ਘੱਟ 60 ਦੀ ਦੇਣੀ ਆ ਆਪਾਂ।
58 ਦੀ।
ਆਹ ਛੋਟ 200 ਰੁਪਈਆ ਛੋੜ ਹੀ ਕਰਨੀ ਉਹ ਚੋਂ ਜੇ ਕੋਈ ਵੀਰ।
ਲਓ ਦੋਸਤੋ 58,000 ਦੇ ਵਿੱਚ, 58,000 ਦੇ ਵਿੱਚ ਦੁੱਧ ਮੈਨੂੰ ਲੱਗਦਾ ਵੀ ਸੱਜਣਾ ਵਾਲਾ ਹੀ ਆ।
ਹਾਂ ਮੈਂ ਚੰਗੀ ਆ। ਹਾਂ ਦੁੱਧ ਵੀਰੇ ਸੱਜਣਾ ਵਾਲਾ ਹੀ, 8 ਕਿਲੋ ਦੁੱਧ ਹੋਊ, ਆਪਦੀ 2 ਟਾਈਮ 3 ਟਾਈਮ ਤਸੱਲੀ ਕਰ ਲੈ ਵੀਰ ਕੋਈ।
ਲਓ ਦੋਸਤੋ ਦੁੱਧ ਸੱਜਣਾ ਵਾਲਾ ਹੀ ਆ, 8 ਕਿਲੋ ਦੁੱਧ ਆ। ਬਾਕੀ ਹੋਰ ਬਾਕੀ ਚੈੱਕ ਪਾਸ ਤਾਂ ਹੋ ਗਈ ਆ, ਅੱਗੇ ਕੋਈ ਵੀਰ ਸੋਹਣੀ ਸੇਵਾ ਕਰ ਲੂਗਾ 9 ਵੀ ਕਰ ਜੂਗੀ, ਕੋਈ ਇਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਫੇਰ ਖਾ ਜੂਗੀ, ਵੀ ਚੈੱਕ ਪਾਸ ਚ ਤਾਂ ਆ ਗਈ ਆ।
ਹਾਂ ਬਸ ਬਸ ਵੀਰੇ। ਹਾਂਜੀ ਹਾਂਜੀ, ਚੈੱਕ ਗਰੰਟੀ ਇਹ ਵੀਰੇ ਲਾਏ ਦੀ ਆ, ਲਾਟਰੀ ਆ ਇੱਕ ਹਿਸਾਬ ਦੀ ਤੇ।
ਠੀਕ ਆ ਜੀ। ਸੋ ਵਧਣਾ ਕਰਮ ਵਾਲੀ ਨੇ ਦੋਸਤੋ, ਜਿਵੇਂ ਜਿਵੇਂ ਮਹੀਨੇ ਬੱਧੀ ਅੱਗੇ ਵਧਣਾ ਹੀ ਆ, ਘਟਣਾ ਨਹੀਂਗਾ। ਬਾਕੀ ਦੁੱਧ ਵੀ ਪਿਆਉਂਦੀ ਰਹੂਗੀ, 8 ਕਿਲੋ ਦੁੱਧ ਹੁਣ ਬਿਲਕੁਲ ਹਾਜ਼ਰ।
ਹਾਂ
ਅੱਗੇ ਆ ਗਈ ਆਪਣੇ ਕੋਲ ਜਿਹੜੀ ਇਹ ਗੱਭਣ ਵੱਛੀ।
ਇਹ 6 ਦੰਦ ਆ ਵੀਰੇ ਪਿਓਰ,
ਲਓ ਜੀ, ਛਿੱਗੀ ਆ, ਪਹਿਲਾਂ ਪਹਿਲਾਂ ਨਹੀਂ ਸੁੰਦੀ ਇਹ, ਦੂਜਾ।
ਦੂਜਾ ਸੂਆ ਹੋਊ। ਹਾਂਜੀ ਜਲਸੀ ਆ ਗਈ।
ਲਓ ਜੀ, ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਕ੍ਰੋਸ ਵੈੜਾਂ ਦਾ ਅੱਗੇ ਬਿਲਕੁਲ ਜਿਵੇਂ ਰੁੱਤ ਨੂੰ ਵੇਖ ਕੇ ਵੀ ਵਾਧਾ ਹੈ, ਜਿਵੇਂ ਗਰਮੀ।
ਨੋਕ ਵਾਲਾ ਥਾਣਾ ਵੇਖੋ ਕਿੱਡਾ ਸੋਹਣਾ,
ਬਿਲਕੁਲ ਜੀ। ਆ ਲਓ,
ਕੱਦ ਵੇਖ ਲਓ ਵੀਰ ਮੇਰੇ, ਹੁਣ ਕੱਦ ਮੀਡੀਅਮ ਆ, ਜ਼ਿਆਦਾ ਵੱਡਾ ਨਹੀਂ ਮੁੜ ਕੇ ਨਾ,
ਮੀਡੀਅਮ ਦਰਮਿਆਨੀ ਹਾਈਟ ਆ, ਕੋਈ ਦੂਰੋਂ ਨੇੜਿਓਂ ਆ ਰਿਹਾ ਤੇ ਜ਼ਰੂਰ ਇੱਕ ਆਈਡੀਆ ਰੱਖ ਕੇ ਮੇਰਾ ਵੀਰ ਆਵੇ ਵੀ ਮੀਡੀਅਮ ਦਰਮਿਆਨੀ ਹਾਈਟ ਆ, ਸੂਆ ਦੂਜਾ, ਮੂੰਹੋਂ ਛਿੱਗੀ ਵੀਰ ਦੱਸ ਰਿਹਾ
ਕਿਉਂਕਿ ਮੁੜ ਕੇ ਕੱਦ ਕੋ ਸਾਹ ਕੋ ਆਂਦੇ ਵੀ ਛੋਟੀ ਆ ਵੱਡੀ, ਉਹ ਜੋੜਾ ਕੋ ਹੁਣ ਸਾਹਮਣੇ ਆ, ਕੋਈ ਵੀਡੀਓ ਜ਼ੂਮ ਨਹੀਂ ਕਹਿ ਕਲੀਅਰ ਨਹੀਂ ਹੁੰਦੀ ਜਿਹੜਾ ਕੋ ਹਨਾ।
ਆ। ਨਹੀਂ ਨਹੀਂ, ਆਪਾਂ ਦੱਸ ਹੀ ਦਿੱਤਾ ਜੀ, ਸਮੱਧਰ ਮੀਡੀਅਮ ਹਾਈਟ ਆ ਦੋਸਤੋ।
ਹਾਂ ਵੀਰੇ ਹਾਂ
ਬਾਕੀ ਥਣ ਚੱਡਾ ਰੋਕਲਾ ਵੀ ਅਮਰਤ ਮਾੜਾ ਵਿਖਾ ਦੇ ਗਿਆ ਲੈ।
ਵੱਛੀ ਸੀਲ ਬਹੁਤ ਜ਼ਿਆਦੀ, ਜਿੱਥੇ ਮਰਜ਼ੀ ਮਤਲਬ ਫੜ ਓਦਾਂ ਮਤਲਬ ਨਵਾਈ ਨੂਈ ਐਨ ਮਸਤ ਹੋ ਕੇ ਨਾਤੀ।
ਹਾਂ ਠੀਕ ਆ, ਠੀਕ ਹੈ ਜੀ।
ਹਾਂ ਕੋਈ ਲੱਤ ਛੜੀ ਵਾਲੇ।
ਲਓ ਦੋਸਤੋ ਰੇਟ ਵੀ ਬਿਲਕੁਲ ਦਰਮਿਆਨਾ ਰੇਟ ਹੋਊਗਾ, ਜਾਇਜ਼ ਜਿਹਾ ਰੇਟ ਵੀਰ ਤੋਂ ਪੁੱਛਾਂਗੇ ਆਪਾਂ, ਜਾਇਜ਼ ਹੀ ਹੋਊਗਾ। ਬਾਕੀ ਥਣ ਚੱਡੇ ਦੀ ਬਹੁਤ ਸਾਫ ਸੁਥਰੀ ਆ ਤੇ ਨੋਕ ਵਾਲਾ ਥਣ ਆ, ਬਿਲਕੁਲ ਕਲਮੀ ਥਣ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਵੇਖੋ ਤੁਸੀਂ ਥਣ ਚੱਡਾ। ਠੀਕ ਆ, ਤੇ ਹਾਈਟ ਤੁਹਾਨੂੰ ਦੱਸ ਹੀ ਦਿੱਤਾ ਵੀ ਨਾਰਮਲ ਦਰਮਿਆਨੀ ਹਾਈਟ ਆ।
ਆ ਜਾ ਪੁੱਤ।
ਵਸ਼ੀ ਉਦਾਂ ਵੀਰੇ ਸੀਲ ਸਲੱਗ ਛੱਡ ਛੁੜਾ ਵੀ ਨੋਕ ਵਾਲਾ ਥਣ ਕਿੱਡਾ ਸੋਹਣਾ ਲੱਗਾ, ਕੋਈ ਸਫਾਈਆਂ ਸਫੂਈਆਂ ਵਾਲੀਆਂ ਵੱਛੀ 'ਚ ਕੋਈ ਫੋੜ ਛਾਂਗ ਨਹੀਂ ਹੈਗੀ, ਐਨ ਰੁਕ ਰੁਕ ਦਾ ਥਣ ਕਰਨਾ ਜਦੋਂ ਬਸ ਮਗੇ।
ਆ ਸਫਾਈਆਂ ਸਫੂਈਆਂ ਪੂਰੀਆਂ। ਹਾਂ ਆ ਹਾਂ, ਚੰਗੀ ਆ ਬੱਚੀ ਸਾਰੀ।
ਹਾਂ
ਤੇ ਕੀ ਕਰਦੇ ਆ ਡਿਮਾਂਡ ਇਹਦੀ?
ਵੀਰੇ ਮੁੱਲ ਤੇ 55 ਕਰ ਲਈਏ, 50 ਕਰ ਲਈਏ, 45 ਚ ਮਾਨਤਾਨ ਕਰਦਾ।
45 ਚੋਂ
ਇਹ 42,000 ਦੀ ਹਾਂ ਨਾ ਹੀ ਆ।
ਵੀ ਬਸ ਐਂਡ ਹੀ ਹੋਇਆ ਪਿਆ ਕੰਮ।
ਹਾਂ ਛੋੜ ਹੀ ਹਾਂ ਵੀਰੇ ਖਰੀ ਆ ਵੱਛੀ, 15-16 ਕਿਲੋ ਦੁੱਧ ਭਰੀ ਜਾਣਾ ਆਰਾਮ ਨਾਲ ਨੇ।
ਠੀਕ ਹੈ ਜੀ।
ਹਾਂ ਨਵੀਂ ਵੱਛੀ ਆ, ਗਾਂ ਫੇਰ ਪਈਆਂ ਦੀ।
ਲਓ ਵੀ ਦੋਸਤੋ, 42,000 ਦੀ ਹਾਂ ਨਾ ਜਿਹੜੀ 42,000 ਦੀ। ਤੇ ਅੱਗੇ ਆ ਗਈ ਆਪਣੇ ਕੋਲ ਜਿਹੜੀ ਆ ਵੈੜ, ਦੂਜਾ ਸੂਆ ਆ।
ਇਹ ਦੂਜਾ ਸੂਆ ਹੋਵੇ ਵੀਰੇ। ਹਾਂ ਮਗਰ ਵੱਛਾ ਇਹਦੇ, 10-12 ਦਿਨ ਹੋ ਗਏ ਸੂਈ ਨੂੰ, ਦੁੱਧ 11 ਕਿਲੋ ਹੈਗਾ ਪੱਕਾ।
ਲਓ ਜੀ, 11 ਕਿਲੋ ਪੱਕਾ ਦੁੱਧ, 12 ਕੁ ਦਿਨਾਂ ਦੀ ਸੂਈ, ਵੱਛਾ ਮਗਰ, ਸੂਆ ਦੂਜਾ।
ਹਾਂ ਹਾਂਜੀ 13-14 ਕਿਲੋ ਦੁੱਧ ਭਰੀ ਜਾਊ ਵੀਰੇ। ਇਹ ਗਾੜ ਮਤਲਬ ਮੱਝਾਂ ਵਾਲੀ ਆ ਇਹਦੀ, ਦੁੱਧ ਥੋੜਾ ਵਾ ਗਾੜ ਦੇ।
ਹਾਂ ਹਾਂ, ਕਿੰਨਾ ਅੱਗੇ ਗਾੜ ਅਗਲੇ ਥਣਾਂ 'ਚ ਕਿੰਨਾ ਜੀ?
ਗਾੜ ਵੀਰੇ ਕਿਲੋ ਸਵਾ ਕਿਲੋ ਹੋਊਗੀ, ਜ਼ਿਆਦਾ ਹੀ ਨਹੀਂ ਐਵੇਂ ਤੈਨੂੰ ਮੈਂ ਮੱਝਾਂ ਵਾਲੀ ਚ ਥਣ।
ਕਿਲੋ ਸਵਾ ਕਿਲੋ ਹੈਗੀ ਆ।
ਹਾਂ ਹਾਂ
ਠੀਕ ਹੈ ਜੀ। ਸੋ ਮੱਝਾਂ ਦਾ ਹਿਸਾਬ ਕਿਤਾਬ ਦੋਸਤੋ, ਇੱਕ ਸਟਾਰਟਿੰਗ ਤੋਂ ਵੀਰ ਨੇ ਦੱਸਿਆ ਸੀ ਵੀ ਉਹਨਾਂ ਕਈ ਵਾਰ ਹੁੰਦਾ ਨਾ ਵਹਿੜਾਂ 4x4 ਹੀ ਚੱਲਦੀਆਂ, ਵੀ ਜਿੰਨਾ ਅੱਗੇ ਉਹਨਾਂ ਪਿੱਛੇ ਹੁੰਦਾ। ਇਸ ਵਹਿੜ ਦਾ ਥੋੜਾ ਹਿਸਾਬ ਕਿਤਾਬ ਹੋਰ ਆ ਵੀ ਜਿਵੇਂ ਮੱਝਾਂ ਦਾ ਦੁੱਧ ਅਗਲੇ ਥਣਾਂ ਦੇ ਵਿੱਚ ਆਪਾਂ ਬਥੇਰੇ ਦੇਖਦੇ ਹਾਂ ਵੀ ਕਿਲੋ ਹੋ ਜੇ ਡੇਢ, ਅਗਲੇ ਥਣਾਂ 'ਚ ਘੱਟ ਹੁੰਦਾ, ਜਿਵੇਂ ਕਿਲੋ ਡੇਢ, 2, 2.5 ਹਨਾ, ਤਾਂ ਮਗਰਲੇ ਥਣਾਂ 'ਚ ਜ਼ਿਆਦਾ ਹੁੰਦਾ।
ਹਾਂ ਉਹ ਸੀਲ ਆ, ਜਿੱਥੇ ਮਰਜੀ ਥਣ ਵੇਖੋ, ਧਾਰਾਂ ਮਾਰੀ ਜਾਓ।
ਉਸੇ ਤਰ੍ਹਾਂ ਹੀ ਵੰਡ ਆ ਇਸ ਦੀ। ਹਾਂ
ਆ ਬਹੁਤ ਜ਼ਿਆਦੀ ਚੰਗੀ ਚੋਣ ਚੂਣ, ਬਹੁਤ ਠੰਡੀ ਠੰਡੀ ਹੈ, ਜੂੜ ਬਣਾ ਪਾਵਨ।
ਠੀਕ ਆ, ਠੀਕ ਆ ਅਮਰਤ, ਠੀਕ ਆ। ਬਾਕੀ ਗਰਲ ਗਰਲ ਵਰਦੀ ਆ ਦੋਸਤੋ ਕਰਮਾਂ ਵਾਲੀ, ਉਂਗਲ ਜਿੱਡੀ ਮੋਟੀ ਧਾਰ ਆ।
ਹਾਂਜੀ
ਤੇ ਬਾਕੀ ਪ੍ਰਿੰਟ, ਰੰਗ ਰੂਪ ਤੁਸੀਂ ਇਸ ਵੈੜ ਦਾ ਵੇਖ ਸਕਦੇ ਜੇ, ਡੱਬੀ ਵੈੜ ਆ। ਠੀਕ ਆ,
ਨਸਲ ਕੁਆਲਿਟੀ ਚ ਆ ਜਾਂਦੀ, HF ਦਾ ਕ੍ਰਾਸ ਆ, ਗਰਮੀ ਬਣਾਉਣ ਵਾਲੀ, ਸਾਰੀ ਗਰਮੀ ਦੁੱਧ ਚੋ ਕੇ ਫੇਰ ਰੁਪਈਆਂ ਦੀ, ਸਿਆਲ ਚ ਫੇਰ ਤਿਆਰ ਹੋਣਾ ਕਰਮਾਂ ਵਾਲੀ।
HF cross ਆ। ਅੱਛਾ, ਇਹਦੇ ਮਗਰ ਅਮਰਤ ਕੀ ਬੱਚਾ ਸੀਗਾ?
ਵੱਛਾ ਵੀਰੇ, ਵੱਛਾ ਡੱਬਾ ਵਿਖਾ ਦਿੰਨੇ ਆਪਾਂ, ਚੰਗੀ ਆ ਜਿੰਨੀ ਵੀ।
ਬੱਚਾ ਸੀਗਾ। ਠੀਕ ਆ ਜੀ। ਲਓ ਜੀ, ਸੋ ਬੱਚਾ ਮਗਰ ਆ ਦੋਸਤੋ, 12 ਕੁ ਦਿਨਾਂ ਦੀ ਸੂਈ ਆ, 11 ਕਿਲੋ ਹੁਣ ਨੈਟ ਦੁੱਧ ਇਹਦੇ ਥੱਲੇ ਹਾਜ਼ਰ ਆ। ਥਣ ਚੱਡਾ ਚੰਗਾ, ਨਾੜਾਂ ਨੂੜਾਂ ਬਹੁਤ ਮੋਟੀਆਂ।
ਦੁੱਧ ਵੀਰੇ 12-13 ਕਿਲੋ ਖੁੱਲਾ ਦਈ ਜਾਣਾ ਕਰਮਾਂ ਵਾਲੀ, ਚੰਗੀ ਸਾਂਭ ਸੰਭਾਲ ਤੇ।
ਹਾਂ ਠੀਕ ਆ ਜੀ। ਸੋ ਵੇਣ ਬੂਣ ਕਾਫੀ ਜ਼ਿਆਦੀਆਂ ਮੋਟੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ ਲੇਵੇ ਹਵਾਨੇ ਤੇ। ਆ ਲਓ, ਠੀਕ ਆ। ਤੇ ਅੰਮ੍ਰਿਤ ਕੀ ਕਰਦੇ ਆ ਇਹਦੀ ਮੰਗ ਕੀ ਰਹੂਗੀ?
ਵੀਰੇ ਜੇ ਤੇ ਤੈਨੂੰ ਪਤਾ ਗਾੜ ਗੂੜ ਬਰੋਬਰ ਹੁੰਦੀ ਵੈੜ ਤੇ 45,000 ਰੁਪਏ ਦੀ ਹੈ ਨਾ। ਹੁਣ ਚਲੋ ਆਪਾਂ ਮੁੱਲ ਤੇ ਇਹਦਾ 40 ਕਰਦੇ, 38,000 ਦੀ ਹਾਂ ਨਾ ਹੀ ਆ।
38,000 ਦੀ।
ਹਾਂ ਉਹ ਚ ਛੋੜ ਹੀ ਕਰਾਂਗੇ।
ਠੀਕ ਆ ਜੀ। ਲਓ ਵੀ ਦੋਸਤੋ, 38,000 ਦੀ ਇਹ ਤੁਹਾਨੂੰ ਮਿਲ ਜੂਗੀ। ਬੱਚਾ ਤੁਹਾਨੂੰ ਦਿਖਾ ਦਈਏ, ਬੱਚਾ ਮਗਰ ਆਹ ਦੇਖ ਸਕਦੇ ਜੇ ਤੁਸੀਂ। ਠੀਕ ਆ ਜੀ, ਆਹ ਬੱਚਾ ਇਸ ਬੈੜ ਦੇ ਮਗਰ ਆ। ਠੀਕ ਆ, ਤੇ ਬਾਕੀ ਰੇਟ ਤੁਹਾਨੂੰ ਦੱਸ ਹੀ ਦਿੱਤਾ, ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਮੌਕੇ ਤੇ।
ਜਿੰਨੀ ਵੀ ਹੋਈ ਵੀਰੇ ਛੋਟ ਆਪਾਂ ਕਰਾਂਗੇ, ਜ਼ਿਆਦਾ ਨਹੀਂ।
ਠੀਕ ਹੈ। ਹਾਂ, ਅੱਗੇ ਆ ਗਈ ਆਪਣੇ ਕੋਲ ਵੈੜ ਤੋਕੜ।
ਆ ਵੱਛੀ ਇਹ ਵੀਰੇ ਤੋਕੜਾ, ਇਹਨੂੰ ਸੂਈ ਨੂੰ ਮੈਨੂੰ ਜ਼ਿਆਦਾ 4-5 ਮਹੀਨੇ 6 ਹੋਏ ਹੋਣਗੇ।
ਹਾਂ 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 ਹਾਂ।
ਪੂਰੀ ਵੱਡੀ ਵੱਛੀ ਆ ਫਾਰਮ ਵਾਲੀ। ਹਾਂ, ਦੁੱਧ ਵੀਰੇ ਇਹਦੇ ਥੱਲੇ।
ਅੱਛਾ, ਸੂਆ ਪਹਿਲਾ ਪਹਿਲਾ ਸੂਈ ਹੈ?
ਹਾਂ, ਪਹਿਲਾ ਪਹਿਲਾ।
ਅੱਗੇ ਬਣੀ ਬੁਣੀ ਨਹੀਂ ਪੁੱਛਿਆ ਮਗਰੋਂ?
ਨਹੀਂ ਵੀਰੇ, ਬਣੀ ਹੋਊਗੀ, ਤੈਨੂੰ ਪਤਾ ਵੀਰੇ ਕਿੱਡੀ ਵੈੜ ਆ।
ਹਾਂ ਹਾਂ।
ਹਾਂ,
ਲਓ ਵੀ ਦੋਸਤੋ, ਫਿਲਹਾਲ ਕੋਈ 4 ਮਹੀਨੇ 3 ਮਹੀਨੇ ਸਮਾਂ ਤੁਸੀਂ ਮੰਨ ਸਕਦੇ ਜੇ ਸੂਈ ਨੂੰ ਹੋ ਗਿਆ ਹੋਊਗਾ। ਤੇ ਦੁੱਧ ਕਿੰਨਾ ਹੋਣਾ ਤੇ ਥੱਲੇ?
10 ਕਿਲੋ ਵੀਰੇ ਪੱਕਾ।
ਦੁੱਧ 10 ਕਿਲੋ ਪੱਕਾ, ਦੁੱਧ 10 ਕਿਲੋ ਆ ਦੋਸਤੋ। ਅੱਗੇ ਬਣੀ ਆ ਜਾਂ ਨਹੀਂ ਬਣੀ ਬੇਸ਼ੱਕ।
ਪੂਰੀ ਵੱਡੀ ਵੱਛੀ ਆ, 1.25 ਲੱਖ ਦੀ ਵੱਛੀ ਵਿਕਣ ਵਾਲੀ, ਕੋਈ ਵੀ ਬੰਦਾ ਤਿਆਰ ਕਰਕੇ ਲੱਖ ਦੀ ਆਪਾਂ ਇਹ ਵਾਪਸ ਲਵਾਂਗੇ।
ਹੂੰ, ਇਹਨੂੰ ਅਮਰਤਾ ਇਹਨੂੰ ਮੋੜਿਆ ਜੀ ਮਾੜਾ ਜਿਹਾ।
ਹਾਂ, ਬੋਲੀ ਜ਼ਿਆਦੀ ਚੰਗੀ ਵੱਛੀ, ਚੋਣ ਚੂਣ ਵੀ ਫਿਰ ਸੀਲ ਸਲੱਗ
ਇੱਕ ਰੰਗ ਬਲੈਕ ਆ ਦੋਸਤੋ, ਵਧੇਰੇ ਰੰਗ ਜਿਹੜਾ ਬਲੈਕ ਆ, ਹਵਾਨੇ ਲੇਵੇ ਤੇ ਕੁਝ ਕੁ ਜਿਹੜੇ ਡਾਟ ਸਪੌਟ ਵਾਈਟ ਆ। ਬਾਕੀ ਵਹਿੜ ਲੱਖਾਂ ਵਾਲੀ ਆ, ਸੱਚੀ ਪੁੱਛੋ ਤਾਂ ਲੱਖਾਂ ਵਾਲੀ ਵਹਿੜ ਹੀ ਆ ਦੋਸਤੋ।
ਵੀਰੇ, ਬੋਲੀ ਜ਼ਿਆਦੀ ਵੱਛੀ ਖਰੀ ਆ।
ਠੀਕ ਆ, ਕਿਉਂਕਿ ਕੱਦ ਕਾਠ ਵੇਖੀਏ, ਨਸਲ ਬਰੀਡ ਵੇਖੀਏ ਤੇ ਪੂਰੀ ਆ। ਬਾਕੀ ਤੋਕੜਾਂ ਦੇ ਭਾਅ ਅੱਜ ਦਿੱਤੀ ਜਾਣੀ ਆ।
ਹਾਂ, ਵੇਖੋ ਮੇਰੀ ਕਿੱਡੀ ਹਾਈਟ ਆ ਵੱਛੀ ਦੀ, ਕਿਹੜੇ ਛੋਟੀ ਨਹੀਂ ਇਹ ਕਿ ਕਿਸੇ ਬੰਨੇ ਆਖੇ ਛੋਟੀ ਕੋਈ।
ਅੱਜ ਰੇਟ ਜਿਹੜਾ ਤੋਕੜਾਂ ਵਾਲਾ ਹੀ ਹੋਣਾ, ਸੱਜਣ ਵਾਲਾ ਮੁੱਲ ਨਹੀਂ ਹੋਣਾ। ਆ ਆ
ਵੀਰੇ ਅੰਸਰ ਵੱਛੀ ਲਈਏ, ਅੰਸਰ ਦੀ ਵੱਛੀ ਦੇ ਮੁੱਲ ਦੇਣੀ ਅੱਜ ਆਪਾਂ।
ਆ
ਕੋਈ ਫਾਰਮ ਵਾਲਾ ਵੱਛੀ 40,000 ਘੱਟ ਨਹੀਂ ਦਿੰਦਾ, ਹਨਾ
ਬਿਲਕੁਲ ਬਿਲਕੁਲ। ਔਸਰ ਵੱਛੀ ਵੀ ਮੈਨੂੰ ਲੱਗਦਾ ਵੀ ਅੰਮ੍ਰਿਤ ਐਡੀ ਤਿਆਰ ਕੀਤੀ ਹੋਵੇ ਤੇ ਉਹ ਵੀ 50-60 ਹਜ਼ਾਰ ਤੋਂ ਘੱਟ ਨਾ ਕੋਈ ਦਵੇ।
ਵੀਰੇ। ਵੱਛੀ ਬਾਹਲੀ ਜ਼ਿਆਦੀ ਚੰਗੀ ਆ।
ਤੇ ਦੁੱਧ ਇਹਦੇ ਥੱਲੇ 10 ਕਿਲੋ,
10 ਕਿਲੋ ਵੀਰੇ, 2 ਟਾਈਮ 3 ਟਾਈਮ ਆਪਣੇ ਘਰੇ ਤਸੱਲੀ ਕਰੇ।
10 ਦਾ ਇਹ ਤੇ ਨਹੀਂ ਕੋਈ 6 ਕਿਲੋ।
ਨਾ ਵੀਰੇ, ਆਪਾਂ ਤਸੱਲੀ ਕਰੇ ਆਪਦੀ, ਪੂਰੀ ਆਪਦੀ ਤਸੱਲੀ ਕਰੇ ਆ ਕੇ ਵੀਰ ਮੇਰਾ ਕੋਈ ਵੀ ਆ।
ਐ ਨੂੰ ਤੋੜਦੇ ਆ ਜੇ ਅੰਮ੍ਰਿਤ ਥੋੜਾ ਜਿਹਾ। ਬਿਲਕੁਲ ਜੀ ਬਿਲਕੁਲ ਦੋਸਤੋ, ਜਿਹੜਾ ਪਸ਼ੂ ਦੁੱਧ ਤੇ ਚੱਲਦਾ ਕੋਈ ਸ਼ੱਕ ਹੀ ਨਹੀਂ ਰਹਿ ਜਾਂਦਾ, ਕਿਉਂਕਿ ਜਿਹੜੇ ਵੀਰ ਨੇ ਤਸੱਲੀ ਕਰ ਹੀ ਲੈਣੀ ਆ।
ਪੈਸੇ ਦੇਣੇ ਵੀਰੇ ਕਿਹੜਾ ਚੋ ਕੇ ਆਪਦੀ ਤਸੱਲੀ ਕਰੇ, ਹਨਾ।
ਲਓ ਜੀ, ਵੱਡੇ ਕੱਦ ਕਾਠ ਦੇ ਵਿੱਚ ਆ ਵੈੜ, ਚੰਗੀ ਨਸਲ ਬਰੀਡ ਦੇ ਵਿੱਚ ਆ ਦੋਸਤੋ।
ਹਾਂ
ਪਰ ਪਹਿਲਾਂ ਜ਼ਿਕਰ ਕਰਤਾ ਵੀ ਤੋਕੜਾਂ ਦੇ ਰੇਟ ਅੱਜ ਦਿੱਤੀ ਜਾਊਗੀ, ਕਿਉਂਕਿ ਦੁੱਧ 10 ਕਿਲੋ ਆ ਥੱਲੇ, ਕੋਈ ਸੱਜਰ ਦਾ ਨਹੀਂਗਾ ਕੋਈ ਔਂਸਰ ਵੱਛੀਆਂ ਦਾ ਰੇਟ ਵੀ ਜਿਹੜਾ ਦੋਸਤੋ ਐਡਾ ਨਹੀਂ ਹੋਊਗਾ, ਉਹ ਵੀ ਮਹਿੰਗੀਆਂ ਮਿਲਣਗੀਆਂ ਜਿੱਡੀਆਂ ਪਲੀਆਂ ਪਲਾਈਆਂ ਵੇਖੋ ਤੁਸੀਂ ਹੈ।
ਹਾਂ ਹਾਂ, ਫਿਰ ਰਾਜੀ ਰੂਜੀ ਫੁੱਲ ਆ, ਕਿਸੇ ਬੰਨੇ ਖੁੰਝੀ ਨਹੀਂ।
ਹਾਂ
ਇੱਕ ਤੈਨੂੰ ਪਤਾ ਵੀਰੇ ਖੁੱਲੀਆਂ ਰਹਿੰਦੀਆਂ ਵੈੜਾਂ, ਤਾਂ ਕਾਹਲੀ ਪੈਂਦੀ ਝੱਬੂ ਝੁੱਬੂ ਤੋਂ, ਉਹ ਸੀਲ ਆ, ਛਾੜ ਛੂੜ ਵਾਲੀ ਨਹੀਂ ਹੈਗੀ।
ਹਾਂ
ਆ ਵੇਖੋ
ਲੈ ਵੰਗਾ ਬੁੰਗਾ ਪਾਉਣ ਤੋਂ ਬਿਨਾਂ ਚਵਾਈ ਹੁੰਦੀ ਆ।
ਵੀਰੇ, ਵੰਗਾ ਪਾਈਦਾ, ਮੈਂ ਆਖਾਂ ਤੈਨੂੰ ਭਨਾ ਚਵਾਈ ਉਦਾਂ ਕਰ ਲਾਂ, ਕਿਹੜੀ ਹਿਲਦੀ ਆ। ਬੰਡ ਪੜਾ ਪਹਾੜਾ ਪਾਉਣ ਦੀ ਵੀ ਨੀ ਲੋੜ, ਇਦਾਂ ਪਾ ਕੇ ਜੂੜ ਬਹਿਣ।
ਬਿਲਕੁਲ ਬਿਲਕੁਲ। ਤੇ ਕੀ ਮੰਗ ਹੈ, ਕਿੱਥੋਂ ਤੱਕ ਦੇ ਦੇਣੀ ਆਪਾਂ?
ਵੀਰੇ ਮੁੱਲ ਤੇ ਬਣਾ 45 40 ਕਰੀਏ, 38 ਦੀ ਦੇਵਾਂਗੇ।
38 ਦੀ।
ਹਾਂ, ਕਰਦਾ ਮਾਨਤਾ ਨਾ
ਠੀਕ ਕਰਦੀ ਖੁੱਲਾ ਕਿੰਨਾ ਹੋ ਜਾਊਗਾ ਮਾਨਤਾਨ? ਇੱਕ ਗੱਲ ਜੀ ਦੱਸ ਦੇ ਵੀ ਇੱਥੋਂ ਤੱਕ ਹੈ।
ਕਰਦਾ ਵੀਰੇ ਯਾਰ ਖਾਂ ਹੈ, 36 ਦੀ ਦੇ ਦਾਂਗੇ ਯਾਰ।
36 ਦੀ।
ਹਾਂ,
ਲਓ ਜੀ, 36,000 ਦੀ ਦੋਸਤੋ ਵੈੜ ਆ। ਬਾਕੀ ਜਿਹੜੇ ਵੀਰ ਨੇ ਅੱਗੇ ਬਣਾ ਲਈ, ਠੀਕ ਆ ਜੀ।
ਉਹ ਚੋਂ ਕਰਦਾ ਛੋਟ ਕਰੋ। ਵੈੜ ਵੀਰੇ ਵੱਡੀ ਆ, ਇਹ ਨਾ ਕੋਈ ਆਖੇ ਕਿ ਛੋਟੀ ਆ, ਰੁਪਈਏ ਲਾ ਕੇ ਲਈ ਆਪਾਂ ਵੀ, ਇਹਦੇ ਵਿੱਚੋਂ 2000 ਰੁਪਈਆ ਕਮਾਈ ਕੀਤੀ, ਜ਼ਿਆਦੀ ਨਹੀਂ ਹੈਗੀ।
ਅੱਗੇ ਜਿਹੜੇ ਵੀਰ ਨੇ, ਹਾਂ ਠੀਕ ਆ, ਬਣ ਗਈ ਤਾਂ ਦੋਸਤੋ ਜਿੰਨੇ ਦੀ ਮਰਜ਼ੀ ਅੱਗੇ ਕੋਈ ਵੀਰ ਵੇਚ ਲੇ।
ਹਾਂ, ਲੱਖ ਦੀ ਵੀਰੇ ਆਪਾਂ ਲਵਾਂਗੇ, ਕੋਈ ਵੀ ਬੰਦਾ ਸੌਦਾ ਕਰ ਲੇ ਆਪਣੇ ਨਾਲ।
ਹਾਂ, ਲਓ ਵੀ ਭਰਾਵੋ, ਇਹ ਵੈੜ ਸੀ ਲਾਸਟ ਦੇ ਵਿੱਚ।
ਹਾਂ ਹਾਂ,
ਇਹ ਪਸ਼ੂ ਅੱਜ ਤੁਹਾਨੂੰ ਦਿਖਾਉਣੇ ਸੀ 5, 2 ਮੱਝਾਂ ਅਤੇ 3 ਵੈੜਾਂ ਸੀਗੀਆਂ। ਠੀਕ ਆ, ਸੋ ਬਾਕੀ ਨਾਲ ਦੀ ਨਾਲ ਤੁਸੀਂ ਚੁਆਈਆਂ ਵੀ ਦੋਸਤੋ ਜਿਹੜੀਆਂ ਦੇਖ ਹੀ ਲਈਆਂ ਨੇ, ਤੇ ਸੌਦਾ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਰ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ। ਅਮਰਤ ਸਿੰਘ ਬੋਲਦੇ ਨੰਬਰ।
ਮੇਰੇ ਨੰਬਰ ਆਪਣਾ 8146450629, 8722429, 2 ਤੇ WhatsApp ਚੱਲਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਭਰਾ।
ਹਾਂ, ਸਾਰੇ ਡੰਗਰਾਂ ਦੀ ਤਸੱਲੀ ਕਰੇ ਵੀਰ, ਉਹ ਚੱਜ ਨਾਲ ਰੀਹ ਨਾਲ ਵੇਖ ਕੇ ਫੇਰ ਆਪਦਾ ਸੌਦਾ ਕਰੇ ਕੋਈ ਵੀਰ।
ਹਾਂ, ਬਿਲਕੁਲ ਬਿਲਕੁਲ।
ਹਨਾ। ਮੁੜ ਕੇ ਆਖ ਦਿੰਦੇ ਵੱਡਾ ਛੋਟਾ ਵਾ, ਉਹ ਜਿਹੜਾ ਕੋ ਵੀਡੀਓ ਦੇ ਵਿੱਚ ਸਭ ਕੁਝ ਦਿੰਦਾ, ਦੋ ਵਾਰਾਂ ਤਿੰਨ ਵਾਰਾਂ ਵੇਖ ਕੇ ਫੇਰ ਸੌਦਾ ਕਰੇ ਕੋਈ ਵੀਰ।
ਹੂੰ ਹੂੰ
ਵੀਰੇ ਤੈਨੂੰ ਪਤਾ 5-7 ਮਿੰਟਾਂ 'ਚ ਮਾਲ ਵਿਕਦਾ, ਮੁੜ ਕੇ ਅਗਲੇ ਨੂੰ ਜਵਾਬ ਦੇਈ ਜਾਈਏ ਤੇ ਫਿਰ ਮਾਲ ਰਹਿ ਜਾਂਦਾ।
ਹੂੰ ਹੂੰ।
ਹਾਂ, ਚੱਕਰ ਹੁੰਦਾ।
ਲਓ ਦੋਸਤੋ, ਪਹਿਲਾਂ ਆਪਦੀ ਪੂਰੀ ਤਸੱਲੀ ਨਾਲ ਵੇਖ ਕੇ ਫੇਰ ਕਾਲ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।